ਸਾਈਡ ਤੇ, ਸਾਈਡ ਤੇ, ਸਾਈਡ ਦੇ ਦੋ, ਸਾਈਡ ਸਾਈਡ ਦੇ ਦੋ।
ਸਾਈਡ ਤੇ ਜਾਓ ਜੀ।
ਆ ਸਾਈਡ ਕਰ ਦੇ ਜਾਂਦੇ।
ਆਰਤੀ ਜਾ ਸਾਡੀ ਨਹੀਂ, ਉਸ ਦਿਨ ਦੀ ਕਿੱਥੇ ਸੀ? ਇੱਕ ਮਹੀਨੇ ਦੀ ਬੇਟਾ, ਹਾਂ, ਇੱਕ ਮਹੀਨੇ ਦੀ ਹਾਰ ਪਾਵਾਂਗੇ, ਆਰਤੀ ਕਰਾਂਗੇ। ਮੈਡਮ ਨਹੀਂ, ਹਾਰ ਪਾਈਏ ਜੀ। ਹਾਂ, ਫੜੋ, ਬਹੁਤ ਟਾਈਮ ਪਿੱਛੇ ਆ, ਫੜਿਓ ਬੇਟਾ ਪਲੀਜ਼। ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਜੀ? ਆਪ ਸੋਚੋ, ਫਿਰ ਕੀ ਹੋ ਗਿਆ? ਕੋਈ ਗੱਲ ਨਹੀਂ। ਬੱਚਿਆਂ ਵਾਲੇ ਹੋ, ਬੱਚੇ ਵਾਲੇ ਆ ਨਾ ਸਾਰੇ ਹੈਗੇ ਆ ਨਾ ਬੱਚੇ, ਬਸ ਫਿਰ। ਹਾਂ, ਮੈਂ ਉਹੀ ਕਹਿੰਦੇ ਆ। ਨਹੀਂ
ਬੈਠ ਕੇ
ਇੱਕ ਮਿੰਟ ਆ ਫੜੋ। ਨਹੀਂ ਬੇਟਾ, ਬੇਟਾ, ਹਾਂ ਹਾਂ
ਚਲੋ ਆ ਫੜਾ ਫੜਾ। ਆ ਪਿੱਛੇ ਕਰੋ ਇਹਨੂੰ। ਆ ਫੜਾ ਦੋ।
ਇੱਕ ਮਹੀਨਾ
ਇੱਕ ਮਿੰਟ ਚਾਚੀ, ਇੱਕ ਮਿੰਟ, ਬਹਿ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ।
ਕਿਉਂ ਨਹੀਂ ਆਏ?
ਉਹ ਬੇਟਾ, ਬੈਠ ਕੇ ਬੈਠ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ। ਮੈਡਮ ਆਈ DC ਸਾਹਿਬ ਆਵਾ, ਬਹਿ ਕੇ ਗੱਲ ਕਰਦੇ ਇਹਨਾਂ ਨਾਲ ਸਾਰੀ। ਪਿੱਛੇ ਹਟੋ।
DC ਸਾਹਿਬ ਦਾ ਦਿਲ ਨਹੀਂ ਸੀ ਨਾ।
ਕੋਈ ਇੱਕ ਮਿੰਟ, ਕੋਈ ਨਹੀਂ, ਮੈਂ ਕਰਾ ਰਿਹਾ, ਕਰਾ ਰਿਹਾ।
ਸਾਡੇ ਘਰ ਉੱਜੜ ਗਏ।
ਬੇਟਾ ਬੈਠੋ, ਬੇਟਾ ਬੈਠੋ ਪਲੀਜ਼, ਬੈਠ ਕੇ ਗੱਲ ਬੈਠ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ।
ਸਾਡਾ ਚੰਦ ਸੂਰਜ
ਬੈਠੋ ਥੱਲੇ, ਥੱਲੇ ਬੈਠੋ, ਥੱਲੇ ਬੈਠੋ, ਬੈਠ ਕੇ ਗੱਲ ਕਰਦੇ ਆ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਪਣੇ ਲੋਕਾਂ ਦਾ ਦੁੱਖ ਨਾ ਵੇਖਣ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ! ਬੈਠੋ, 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 ਬੈਠੋ।
ਨਹੀਂ, ਕਿਹਨੂੰ ਮਿਲੇ?
ਮੈਡਮ, ਹਸਪੀਟਲ ਜਾ ਕੇ
ਤੁਸੀਂ ਕਿਹਨੂੰ ਮਿਲੇ ਹੋ?
ਇਹਨਾਂ ਦੇ ਇਹਨਾਂ ਦੇ ਰੱਖੜੀਆਂ ਦੱਸੋ ਕੌਣ ਬੰਨੂਗਾ?
ਡਿਊਟੀ ਖਤਮ ਨਹੀਂ ਹੁੰਦੀ। ਨਹੀਂ ਦੱਸੋ, ਹਸਪੀਟਲ
ਕਿਹੜੇ ਹਸਪਤਾਲ ਗਏ ਹੋ?
ਬੈਠੋ।
ਅਮਰ ਹਸਪੀਟਲ ਗਏ ਹੋ? ਅਮਰ ਹਸਪੀਟਲ ਸਾਡੇ ਬੱਚੇ ਸਿਵਲ ਹਸਪਤਾਲ।
ਬੈਠੋ।
ਸਾਡੇ ਬੱਚੇ ਸੜਕ ਤੇ ਰੁਲਦੇ ਰਹੇ ਆ ਘੰਟਾ।
You are an administrator ਔਰ ਤੁਸੀਂ ਐਡਮਿਨਿਸਟ੍ਰੇਸ਼ਨ ਚਲਾ ਰਹੇ ਹੋ। ਆਹ ਦੇਖ ਲਓ, ਇਹਨਾਂ ਤੋਂ ਦੱਸੋ ਤੁਸੀਂ ਕਿਹੜਾ ਬੱਚਾ ਦੇਖਿਆ?
ਦੱਸੋ ਕਿਹੜਾ ਬੱਚਾ ਦੇਖਿਆ?
ਕਿਹੜਾ ਬੱਚਾ ਦੇਖਿਆ ਤੁਸੀਂ?
ਕੋਈ ਗੱਲ ਨਹੀਂ, ਉਹਨਾਂ ਦਾ ਦੁੱਖ ਦੀ ਕੋਈ ਬਰਾਬਰੀ ਕਿੱਦਾਂ ਦੀ ਗੱਲ ਕਰ ਇਹ ਇਹ ਮੌਕਾ ਹੈ ਕਦੇ ਕਹਿਣ ਦਾ? ਕਿੱਦਾਂ ਦੀ ਗੱਲ ਕਰ?
ਦੇਖਣਾ ਸੀ ਤੁਸੀਂ ਪਹਿਲਾਂ ਕਿਉਂ ਆਏ ਹੋ ਅੱਜ? ਤੁਸੀਂ ਕੱਲ ਦਾ ਜਵਾਬ ਅੱਜ ਤੱਕ ਤੁਸੀਂ ਰੁਕੇ ਸੀ?
ਮੈਡਮ, ਬੇਨਤੀ ਕਾਹਦੀ ਬੇਨਤੀ?
ਸਾਨੂੰ ਇਹ ਜਵਾਬ ਦਿਓ।
ਤੁਸੀਂ ਸੁਪਰੀਮ ਹੋ ਡਿਸਟ੍ਰਿਕਟ ਦੇ, ਕਿਹਨੂੰ ਮਿਲੇ ਹੋ? ਮੈਂ
ਇੱਕ ਦਿਨ ਤੋਂ ਕੋਸ਼ਿਸ਼ ਕੀਤੀ ਹੈ ਕਿ
ਮੈਡਮ, ਕਿਹੜੇ ਦਿਨ ਕੋਸ਼ਿਸ਼ ਡੀਐਸਪੀ ਸਾਹਿਬ, ਡੀਐਸਪੀ ਸਾਹਿਬ ਕਿਹੜੇ ਦਿਨ ਆਏ ਨੇ ਮੈਡਮ?
ਮੈਡਮ, ਮੈਨੂੰ ਤਾਂ ਮਿਲੇ ਨਹੀਂ ਤੁਸੀਂ। ਮੈਡਮ, ਮੇਰਾ ਬੱਚਾ ਸਾਰੇ ਹਸਪੀਟਲ ਚ ਸੀਗਾ।
ਕਿਹੜੇ ਦਿਨ ਆਏ ਨੇ ਮੈਡਮ? ਤੁਹਾਨੂੰ ਬਾਰ-ਬਾਰ ਅਸੀਂ ਵੀਡੀਓਜ਼ ਪਾਈਆਂ। ਅੱਜ ਤੁਸੀਂ ਅੱਜ ਵੀ ਕੀ ਕਰਨ ਆਏ ਹੋ? ਮੈਨੂੰ ਇਹ ਬੇਨਤੀ ਹੈ ਵੀ ਤੁਸੀਂ ਅੱਜ ਵੀ ਕੀ ਕਰਨ ਆਏ ਹੋ?
ਬੱਚੇ ਬਗੈਰ ਦੇਖੇ ਹੋ ਰਹੇ ਹੈ।
ਮੈਂ ਉਹੀ ਕਹਿ ਰਿਹਾ, ਤੁਸੀਂ ਅੱਜ ਵੀ ਕੀ ਕਰਨ ਆਏ ਹੋ?
ਟਾਈਮ ਨਹੀਂ ਮਿਲਿਆ ਤਾਂ ਸੜਕ ਦੀ ਖਤਮ ਹੋ ਗਈ।
ਡੀਸੀ ਸਾਹਿਬ ਆ ਹੀ ਜਾਣ, ਦੋਸਤੋ ਗੱਲਾਂ ਕਰਦੇ ਤੁਸੀਂ ਤਾਂ ਨਹੀਂ
ਤੁਸੀਂ ਤਾਂ ਪੀਐਮ ਮੋਦੀ ਨੂੰ ਪਿੱਛੇ ਛੱਡਤਾ।
ਏਦਾਂ ਦੀ ਗੱਲ ਨਹੀਂ
ਬਹੁਤ ਬਹੁਤ ਦੁੱਖ ਦੀ ਗੱਲ ਹੈ।
ਦੇਖੋ,
ਅਸੀਂ ਬਾਰ-ਬਾਰ ਬਾਰ-ਬਾਰ ਅਸੀਂ
ਚਲੋ, ਸਾਰਾ ਕੁਝ
ਇਹ ਤਾਂ ਭੈਣ ਜੀ ਤੁਹਾਨੂੰ ਗੱਲ ਮੰਨਣੀ ਪਏਗੀ ਵੀ
ਵੀਡੀਓਜ਼ ਪਾ ਰਹੇ ਹਾਂ, ਅਸੀਂ ਕਹਿ ਰਹੇ ਹਾਂ ਤੁਸੀਂ ਆਓ।
ਸਾਰਾ ਕੁਝ ਛੱਡ ਦਿਓ ਤੁਸੀਂ, ਸਾਰਾ ਕੁਝ ਛੱਡ ਦਿਓ।
ਤੁਸੀਂ ਅੱਜ ਆਏ ਹੋ, ਤੁਸੀਂ ਕੋਈ ਟਵੀਟ ਕੋਈ
ਚਲੋ ਕੋਈ ਨਹੀਂ, ਤੁਸੀਂ ਕਹਿਤਾ, ਤੁਸੀਂ ਕਹਿਤਾ, ਮੈਂ ਮੈਂ
ਠੀਕ ਹੈ ਜੀ, ਅਸੀਂ ਸਾਰਾ ਕੁਝ ਛੱਡਤਾ ਜੀ, ਅਸੀਂ ਸਾਰਾ ਕੁਝ ਛੱਡਤਾ।
ਅਸੀਂ ਆਪਣੇ ਬੱਚੇ ਛੱਡ ਕੇ ਜਾਓ, ਸਾਡੇ ਬੱਚੇ ਸਾਡੇ ਤੋਂ ਚਲੇ ਗਏ।
ਇਹ ਫੈਸਲਾ ਆਪਣਾ
ਪੇਰੈਂਟਸ ਗੱਲ ਕਰ ਰਹੇ ਨੇ, ਪੇਰੈਂਟਸ ਕੋਈ ਨਹੀਂ ਬੋਲੇਗਾ।
ਤੁਸੀਂ ਕਹਿਤਾ, ਤੁਸੀਂ ਕਹਿਤਾ, ਮੈਂ ਮੈਂ ਹੱਥ ਜੋੜ ਕੇ
ਅੰਚਨ ਇਹਨਾਂ ਨੂੰ ਨਾਲ
ਮੈਡਮ,
ਤੁਸੀਂ ਕਹਿਤਾ,
ਫਿਰ ਤੁਹਾਡਾ ਸਮਾਣੇ ਆਉਣ ਦਾ ਬਣਦਾ ਨਹੀਂ ਸੀ।
ਮੇਰੀ ਬੇਨਤੀ ਇਹ ਹੈ ਕਿ ਤੁਸੀਂ ਆਪਾਂ ਅੱਜ ਆਏ ਹੋ, ਆਪਾਂ ਅੱਜ ਆਉਣ ਦਾ ਮੰਤਵ ਕੀ ਹੈ?
ਤੁਸੀਂ ਕਹਿਤਾ, ਮੈਂ
ਚਲੋ ਉਹ ਦੱਸੋ, ਅੱਜ ਆਉਣ ਦਾ ਰੀਜ਼ਨ ਕੀ ਹੈ?
ਦੇਖੋ ਦੇਖੋ, ਮੈਂ ਤੁਹਾਡੇ ਅੱਗੇ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ, ਦੋ ਮਿੰਟ, ਦੋ ਮਿੰਟ।
ਅੱਛਾ ਜੀ, ਹਾਂਜੀ ਬੋਲੋ।
ਦੇਖੋ, ਤੁਹਾਡੇ ਦੁੱਖ ਦੇ ਅੱਗੇ ਮੈਂ ਕੁਛ ਨਹੀਂ ਕਹਿ, ਕੁਛ ਵੀ ਨਹੀਂ, ਇੱਕ ਵੀ ਨਾ ਮੈਂ ਕੁਛ ਕਹਿ ਸਕਦੀ, ਨਾ ਮੈਂ ਸੋਚ ਵੀ ਨਹੀਂ ਸਕਦੀ। ਮੈਂ ਆਪ ਦੇਖੇ ਵਿੱਚ ਤਾਂ ਮੈਨੂੰ ਪਤਾ ਹੈਗਾ, ਮੈਂ ਕੁਛ ਨਹੀਂ ਕਹਿਣਾ। ਤੁਸੀਂ ਜੋ ਤੁਹਾਡਾ ਗੁੱਸਾ ਹੈਗਾ, ਸਭ ਕੁਝ ਜਾਇਜ਼। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੇਖੋ, ਮੇਰੀ ਬੇਨਤੀ ਹੈ, ਮੈਂ ਕੁਛ ਨਹੀਂ ਕਹਿ, ਕੁਛ ਨਹੀਂ, ਕੋਈ ਉਹ ਜ- ਕਿਸੇ ਤਰੀਕੇ ਦਾ ਕੁਛ ਨਹੀਂ ਕਿ ਮੈਂ ਕੁਛ ਇੱਕ ਬੂੰਦ ਵੀ ਕੁਛ ਉਹਨੂੰ ਜਸਟੀਫਾਈ ਕਰਨੀ ਆ, ਕੁਛ ਵੀ ਕਰਨੀ ਆ ਜਾਂ ਇਹ ਕਹਿਣੀ ਆ, ਉਹ ਕਹਿਣੀ ਆ। ਮੈਂ ਤਾਂ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ, ਇੱਕ ਮਿੰਟ, ਇੰਨਾ ਕੁ ਤਾਂ ਬਣਦਾ ਹੈ, ਇੰਨਾ ਇੰਨਾ ਕੁ ਬਣਦਾ, ਠੀਕ ਹੈ।
ਹਾਂਜੀ ਹਾਂ, ਬੋਲੋ ਜੀ, ਬੋਲੋ, ਕੋਈ
ਇੱਕ ਇੱਕ ਮਦਰ, ਇੱਕ ਇੱਕ ਫਾਦਰ, ਇੰਨਾ ਕੁਛ ਫਿਰ ਵੀ ਜੇ ਤੁਹਾਡੇ ਦਿਲ 'ਚ ਹੈਗਾ, ਮੈਂ ਚੂੰ ਵੀ ਨਹੀਂ ਕਰਾਂ, ਬਿਲਕੁਲ ਨਹੀਂ। ਮੈਂ ਸੀਧਾ ਮਾਫੀ ਮੰਗਦੀ, ਬਿਲਕੁਲ ਨਹੀਂ ਕਹਾਂਗੀ, ਕੁਛ ਨਹੀਂ ਕਹਿੰਦੀ, ਬਿਲਕੁਲ ਨਹੀਂ ਕੁਛ ਕਹਿੰਦੀ। ਤੁਸੀਂ ਕਹਿਤਾ, ਤੁਹਾਡਾ ਸਰ ਮੱਥੇ ਹੈਗਾ। ਸਾਡੇ ਵਾਸਤੇ ਪਬਲਿਕ ਤੋਂ ਵੜ ਕੇ ਕੁਛ ਨਹੀਂ ਹੈਗਾ।
ਮੈਡਮ, ਪਬਲਿਕ ਤੁਸੀਂ ਰੋਲ ਤਾਂ
ਠੀਕ ਨਹੀਂ,
ਪਬਲਿਕ ਨੂੰ ਤੁਸੀਂ ਕੀ ਸਮਝਿਆ ਹੈ?
ਮੈਡਮ, ਮਹੀਨਾ ਹੋ ਗਿਆ ਪੂਰਾ, ਮਹੀਨਾ ਹੋ ਗਿਆ ਸਾਨੂੰ ਸੜਕਾਂ ਤੇ ਬੈਠੇ।
ਪਬਲਿਕ ਨੂੰ ਤੁਸੀਂ ਕੀ ਸਮਝਿਆ? ਇੱਕ ਮਿੰਟ, ਚਲੋ ਮੈਨੂੰ ਇੱਕ ਮਿੰਟ ਸਰ, ਮੈਡਮ ਮੈਨੂੰ ਇਹ ਦੱਸੋ,
ਅਸੀਂ ਰੋ ਨਹੀਂ ਸਕਦੇ, ਅਸੀਂ ਹੱਸ ਨਹੀਂ ਸਕਦੇ, ਅਸੀਂ ਕੁਝ ਨਹੀਂ ਕਰ ਸਕਦੇ।
ਬਿਲਕੁਲ ਠੀਕ ਹੈ।
ਤੁਸੀਂ ਮੈਨੂੰ ਰੀਜ਼ਨਸ ਤਾਂ ਦੱਸ ਦਿਓ।
ਫਿਰ ਫਿਰ ਤੁਸੀਂ ਅੱਜ ਸਾਨੂੰ ਤੀਹ ਦਿਨ ਬਾਅਦ ਕਹਿ ਰਹੇ ਹੋ ਜੀ ਮਾਫੀ ਮੰਗਦੇ ਹੋ, ਕਿਸ ਤੋਂ ਮਾਫੀ?
ਤੁਸੀਂ ਸਾਨੂੰ ਰੀਜ਼ਨ ਦੱਸੋ ਵੀ ਤੁਸੀਂ ਕਿਉਂ ਨਹੀਂ ਆਏ।